ਅੱਜ ਕੱਲ੍ਹ ਨਾ ਅਹ, ਮਤਲਬ ਹਰ ਨੌਜਵਾਨ ਯੂਟਿਊਬ ਤੇ ਆਉਣਾ ਬੜਾ ਚਾਹੁੰਦਾ ਆ ਵੀ ਮੈਂ ਕਿਸੇ ਦੇ ਹੀਲੇ ਯੂਟਿਊਬ ਤੇ ਚੈਨਲ ਬਣਾ ਕੇ ਤੇ ਮੈਂ ਵੀ ਟਰੈਵਲ ਕਰਾਂ।
ਹਾਂਜੀ।
ਤੇ ਮਤਲਬ ਇਹ ਖਰਚ ਜਿਹੜਾ ਆ ਇੱਕਦਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਥੋੜ੍ਹਾ ਜਿਹਾ ਦੇਖ ਲੈਣਾ ਚਾਹੀਦਾ। ਜਿਵੇਂ ਤੁਹਾਨੂੰ ਮੈਂ ਉਦਾਹਰਨ ਨਹੀਂ ਦਿੱਤੀ ਥੋੜ੍ਹੇ ਦਿਨ ਪਹਿਲਾਂ, ਇੱਕ ਮਿੱਤਰ ਮਿਲਣ ਆਇਆ, ਉਹ ਮੋਟਰਸਾਈਕਲ ਵੀ ਨਵਾਂ ਲੈ ਕੇ ਆਇਆ, ਉਹ ਕੈਮਰੇ ਵੀ ਮਹਿੰਗੇ ਲੈ ਕੇ ਆਇਆ।
ਹਾਂ। ਅੱਛਾ।
ਤੇ ਉਹ ਮਿਲਣ ਆਇਆ ਸੀ ਅਸਲ ਦੇ ਵਿੱਚ, ਉਹਨੇ ਮੈਨੂੰ ਦੱਸਿਆ, ਕਹਿੰਦਾ ਮੈਂ ਯੂਟਿਊਬ ਚੈਨਲ ਬਣਾਉਣਾ ਤੇ ਮੈਂ ਘੁੰਮਣਾ ਸ਼ੁਰੂ ਕਰਨਾ।
ਹਾਂ।
ਸੋ ਕਹਾਣੀ ਇਹ ਆ ਵੀ ਤੁਸੀਂ ਜੇ ਯੂਟਿਊਬ ਚੈਨਲ ਲਈ ਹੀ ਇਕੱਲਾ ਘੁੰਮੋਗੇ ਤਾਂ ਤੁਹਾਡਾ ਸ਼ਾਇਦ ਨਾ ਦੇਖਿਆ ਜਾਵੇ। ਤੁਸੀਂ ਪਹਿਲਾਂ ਵੀ ਥੋੜ੍ਹੇ ਮੋਟੇ ਕਿਤੇ ਨਾ ਕਿਤੇ ਤੁਹਾਡਾ ਸੁਭਾਅ ਵੀ ਉੱਦਾਂ ਦਾ ਹੋਣਾ ਚਾਹੀਦਾ ਵੀ ਤੁਸੀਂ ਸਫ਼ਰ ਕਰ ਸਕੋ।
ਬਿਲਕੁਲ।
ਤੇ ਹੁਣ ਉਹ ਕਹਿੰਦੇ ਨਹੀਂ ਹੁੰਦੇ ਵੀ ਜਿਹੜੀ ਹੀਰ ਆ ਉਹ ਵਾਰਿਸ ਸ਼ਾਹ ਨੇ ਵੀ ਲਿਖੀ ਆ, ਉਹ ਬਾਬੂ ਰਜਬ ਅਲੀ ਖਾਨ ਸਾਹਿਬ ਨੇ ਵੀ ਲਿਖੀ ਆ, ਉਹ ਦਮੋਦਰ ਨੇ ਵੀ ਲਿਖੀ ਆ।
ਹਾਂ।
ਪਰ ਹੀਰ ਆ ਜਿਹੜੀ ਉਹ ਵਾਰਿਸ ਸ਼ਾਹ ਦੀ ਵੱਧ ਚੱਲੀ ਆ। ਲਦਾਖ ਉਹੀ ਆ, ਲਦਾਖ ਨੂੰ ਆਪਣੇ ਬੰਦੇ ਬਾਈਕਰ ਬਹੁਤੇ ਘੁੰਮਣ ਜਾਂਦੇ ਆ, ਲਦਾਖ ਦੇ ਵੀਡੀਓਜ਼ ਬਣਦੀਆਂ ਨੇ।
ਬਿਲਕੁਲ। ਬਹੁਤ ਜ਼ਿਆਦਾ। ਹਾਂ।
ਸੋ ਹਰੇਕ ਬੰਦੇ ਦਾ ਨਜ਼ਰੀਆ ਵੱਖੋ ਵੱਖਰਾ ਉਹਨੂੰ ਦੇਖਣ ਦਾ, ਹੋ ਸਕਦਾ ਵੀ ਕਿਸੇ ਨੂੰ ਉਹ ਕਿਹਦਾ ਪਸੰਦ ਆ ਜੇ, ਕਿਹਦਾ ਪਸੰਦ ਆ ਜੇ। ਸੋ ਖਰਚਾ ਤੁਸੀਂ ਬਾਅਦ ਚ ਕਰੋ, ਪਹਿਲਾਂ ਤੁਸੀਂ ਇਹ ਦੇਖ ਲਿਓ ਵੀ ਤੁਸੀਂ ਵੀਡੀਓ ਬਣਾ ਕੇ ਉੱਤੇ ਚੱਲ ਵੀ ਸਕਦੇ ਹੋ ਜਾਂ ਨਹੀਂ ਚੱਲ ਸਕਦੇ।
ਹੂੰ। ਹਾਂ।
ਹਾਂ, ਮੈਂ ਬਿਨਾਂ ਗੱਲੋਂ ਪਹਿਲਾਂ ਪੈਸੇ ਫੂਕ ਦੋ, ਮੁੜ ਕੇ ਤੁਹਾਡਾ ਉਹ ਨਾ ਬਣੇ ਤੇ ਉਹ ਨਹੀਂ। ਪਰ ਹਾਂ, ਹੌਸਲਾ ਤੇ ਹਿੰਮਤ ਹਰੇਕ ਨੂੰ ਕਰਨੀ ਚਾਹੀਦੀ ਹੈ। ਜੇ ਤੁਸੀਂ ਜੁਰਤ ਰੱਖਦੇ ਹੋ ਤਾਂ ਸੋਹਣੀ ਗੱਲ ਕਰਨਾ ਚਾਹੀਦਾ।